ਭਾਂਡੇ ਕਲੀ ਕਰਾ ਲੋ। ਖਰਚੇ ਦਾ ਘਰ ਆਏ ਤਾਂ ਬਾਈ, ਪਹਿਲਾਂ ਇੱਕ ਸੀਗੇ, ਹੁਣ ਤਿੰਨ ਹੋਰ ਆਈਆਂ ਨਾਲ ਅੱਜ।
ਆਹ ਠੀਕ ਆ, ਪਰ ਇਹ ਵੀ ਇਹ ਵੀ ਠੀਕ ਆ, ਇਹ ਵੀ ਠੀਕ ਆ।
ਭੈਣੇ, ਪੀਣਾ ਕੁਛ ਠੰਡਾ? ਠੰਡਾ ਤਾਂ ਨਹੀਂ ਪੀਣਾ?
ਨਹੀਂ ਨਹੀਂ।
ਹੈ ਤੂੰ ਭਰਜਾਈ ਦੀ ਸ਼ਾਪਿੰਗ ਕਰ ਚੱਲੀ ਆ, ਤੂੰ ਨੂੰਹ ਦੀ ਸ਼ਾਪਿੰਗ ਕਰ ਚੱਲੀ ਆ। ਦੇ ਬਾਈ,
ਵੀ ਮੰਮੀ ਦਿਲ ਚ ਕੱਬ ਗਿਆ।
ਦਿਲ ਚ ਖੁੱਭ ਗਿਆ। ਮੇਰੇ ਵੀ ਬਿੱਲ ਦਿਲ ਚ ਹੀ ਖੁੱਭਿਆ ਸੀ। ਲਿਖ ਲਿਆ
ਹਾਂ, ਇੱਕ ਹੁਣ ਚੁੰਨੀ ਲੈ ਲਾਂਗੇ।
ਕੀ ਕੀ ਲੈ ਕੇ ਆਉਣਾ?
ਉਹ ਜਾਓ ਭਾਜੋ ਯਾਰ, ਭਾਜਾ ਕੋਈ ਬਸ ਆ।
ਡੈਡੀ ਦੋ ਮਿੰਟ ਸਮਾਨ ਤਾਂ ਲੈ ਲਈਏ।
ਆ ਡੈਡੀ ਦਾ ਹੁਣ ਨੀਂਦ ਲਾ ਕੇ ਆ ਗਿਆ।
ਹਾਂ, ਹੁਣ ਡੈਡੀ ਨੇ ਆਪ ਨੀਂਦ ਲਾ ਲਈ, ਹੁਣ ਡੈਡੀ ਨੇ ਆਪ ਐ ਕਰਨਾ ਵਾ।
ਹਾਂ,
ਹਾਂ,
ਹੁਣ ਟਾਈਮ ਤਾਂ ਸਹੀ ਗੱਲ ਆ, ਮੈਂ ਕਹਿੰਦੇ ਨੂੰ ਘੰਟਾ ਹੋ ਗਿਆ ਤਾਂ ਨਿਕਲਦੀਆਂ ਨਹੀਂ ਯਾਰ।
ਇਹ ਨਹੀਂ ਇਹ ਨਿਕਲਦੀ ਕੇ ਪਾਸੇ ਨੂੰ।
ਹਾਂ,
ਹਾਂ, ਮੁੜ ਕੇ ਉਧਰੋਂ ਨਹੀਂ ਉੱਠ ਬਹਿਲਣਾਗਾ।
ਕਿੱਥੋਂ ਨੀਂਦ ਆਉਣਾ ਵਾ?
ਕਿਤੇ ਜਾਣਾ ਵਾ?
ਡੈਡੀ ਦਸ ਬਾਰਾਂ ਵਜੇ ਦਾ ਬਾਜ਼ਾਰ ਖੁੱਲਦਾ ਵਾ।
ਹੂੰ ਇੱਥੇ ਕਿਤੇ ਆਉਂਦਾ ਹੋਰ ਇਹ ਸਾਡਾ ਤਾਂ ਨੌ ਵਜੇ ਨੂੰ ਖੁੱਲ ਜਾਂਦਾ ਬਾਜ਼ਾਰ।
ਜਾ ਪਰੇ ਸਾਲਾ ਪੰਜਾਬ ਬਣਾਉਂਦੇ ਆ। ਹਾਂ।
ਚਲੋ ਕਰਾ ਜਾਓ, ਭੱਜ ਕੇ ਆ ਜਾਓ ਭੈਣੇ। ਸਹੀ ਗੱਲ ਆ, ਜਾਓ ਕਰਾ। ਗਾਲਾਂ ਗਾਲਾਂ ਪਵਾ ਗਈ ਚਾਰ ਕਰ ਭਲੇ।
ਇੱਧਰ ਵੀ ਸੀ ਹੋਰ।
ਉਹ ਬੱਸ ਕਰੋ, ਦੂਜੇ ਕੁ ਦਿਨ ਚਾਰ ਕ ਭਾਂਡੇ ਲੈ ਜਾਂਦੇ ਹੋ, ਇਕੱਠੇ ਹੀ ਬਟਾ ਲਿਓ ਇੱਕ ਦਿਨ ਯਾਰ।
ਆ ਭੈਣੇ ਫੜੀ ਤਾਂ ਮਾੜੇ ਫੜੀ। ਇੱਧਰੋਂ ਚੱਕ ਲੈ। ਪਤਾ ਨਹੀਂ ਹਾਈ
ਇੱਧਰ ਕਿਹੜੇ ਭਾਂਡੇ ਆ?
ਇੱਧਰ ਹੀ ਰੱਖੀ ਪਾ।
ਜਿਹੜੇ ਝੋਲੇ ਚ ਪਾਏ ਹੋਏ ਸੀ ਉਹ
ਜਿਹੜੇ ਝੋਲੇ 'ਚ ਪਾਏ ਸੀ ਉਹ ਤਾਂ ਚੱਕ ਲਏ ਅਸੀਂ ਭਾਈ, ਇੱਧਰੋਂ ਨਹੀਂ ਲੈ ਲੂਏ।
ਇੱਧਰੋਂ ਲੈ ਲੈ।
ਇਧਰੋਂ ਨਹੀਂ ਲਏ।
ਚਲੋ ਫਿਰ ਆ ਜਾਓ, ਭੱਜ ਕੇ ਆ ਜਾਓ, ਭਾਂਡੇ ਨਹੀਂ ਲੋਟ ਆਉਂਦੇ। ਸਾਰੇ ਵਿਆਹ ਲੰਘੇ ਨਾ, ਮਤਲਬ ਭਾਂਡੇ ਨਹੀਂ ਲੋਟ ਆਉਂਦੇ। ਅੱਧੇ ਉਹ ਲਈ ਆਉਂਦੀ ਆ ਇਧਰੋਂ ਸੱਬੂ, ਪਤਾ ਨਹੀਂ ਕਾਹਦੀਆਂ ਬੋਤਲਾਂ ਬੋਤਲਾਂ।
ਚੁਣ ਚੁਣ ਕੇ ਲਿਆਉਂਦੀਆਂ।
ਕੱਲਾ ਕੱਲਾ ਭਾਂਡਾ ਲੈ ਕੇ ਆਉਣੇ ਵੀ ਤੁਸੀਂ ਤਾਂ। ਬੱਲੇ ਬੱਲੇ ਬੱਲੇ, ਆਹ ਤਾਂ ਗੱਡੀ ਪਾਰਟੀ ਪਈ ਆ ਓਏ,
ਗੱਡੀ ਪਲਟ ਹਾਏ ਹਾਏ,
ਡਰਾਈਵਰ ਡਰਾਈਵਰ
ਕਿੱਥੇ ਆ?
ਮੱਲਾ ਦਾ ਐਕਸੀਡੈਂਟ ਹੋਇਆ ਪਿਆ।
ਹਾਂ, ਐਕਸੀਡੈਂਟ ਹੀ ਹੋਇਆ।
ਹੂੰ।
ਦੋ ਗੱਡੀਆਂ ਦਾ ਐਕਸੀਡੈਂਟ ਹੋ ਗਿਆ, ਉੱਪਰ ਵੀ ਖੜੀ ਆ ਗੱਡੀ।
ਪਲਟ ਗਈ,
ਵਾਹਿਗੁਰੂ।
ਖੜ ਜਾ, ਇੱਥੇ ਦੇਖ ਕੇ ਗੱਲ ਹੋਣਗੇ ਨਾ।
ਨਹੀਂ, ਇੱਕ ਦਾ ਹੀ ਆ।
ਪਲਟ ਗਈ ਏ, ਪਲਟ ਗਈ, ਪਲਟ
ਪਲਟ ਗਈ ਗੱਡੀ।
ਨਹੀਂ, ਟੁੱਟ ਗਈ ਪਲਟੀ ਤੇ ਫਿੱਟ
ਗਈ।
ਖੜੀ ਸੀ ਨਹੀਂ, ਦੋ ਦਾ ਇੱਕ, ਇੱਕ ਦਾ ਇੱਧਰ ਆ।
ਬੁੱਤੀ ਹੋਣੀ ਦੋਵਾਂ ਦਾ। ਹਾਂ ਹਾਂ, ਇਹ ਤਾਂ ਹਾਂ।
ਆਹ ਵਿੱਚ ਵੱਜਿਆ ਤਾਂ ਫਿਰ ਐਕਸੀਡੈਂਟ ਹੋਇਆ। ਓ ਹੋ ਹੋ ਹੋ,
ਆ ਤਾਂ ਬਚ ਗਿਆ ਹੁਣ। ਨਹੀਂ,
ਹੂੰ।
ਪਤਾ ਨਹੀਂ ਵੀ ਕਿਹੜਾ ਬਚਿਆ ਹੋਣਾ, ਇਹ ਤਾਂ ਰੱਬ ਜਾਣਦਾ।
ਉਹ ਬਚਿਆ, ਉਹ ਬਚ ਗਿਆ, ਉਹ ਬਚ ਗਿਆ। ਉਹ ਇਹ ਤਾਂ
ਓਹੋ,
ਇਹਨੀ ਤਾਂ ਮਾੜੀ ਗਗਨ ਨਾਲ ਗੱਲ ਕਰੀ।
ਲੈ। ਹੈਲੋ
ਕੰਨ ਕਰ
ਹੈਲੋ, ਹਾਂ ਗੁੱਡੀ,
ਲੈ ਮਾਂ।
ਹਾਂ ਮੰਮੀ, ਹਾਂ ਭੈਣੇ। ਨਹੀਂ, ਕਿਉਂ ਖਵਾਉਣੇ ਸੀ ਨਾ ਨਾ? ਹਾਂ ਹਾਂ ਮੰਮੀ, ਹਾਂ ਭੈਣੇ,
ਹਾਂ ਭਾਗੀ।
ਹਾਂ ਹਾਂ ਹਾਂ, ਗੱਲ ਦੱਸੋ, ਗੱਲ ਦੱਸੋ। ਹਾਂ
ਕੋਟੇ ਦੇ ਅੰਦਰ ਤੇ ਖੜ ਕੇ ਤੜਕੇ ਖੁੱਲ੍ਹਾ ਨਹੀਂ ਸੀ ਉਦੋਂ ਕਹਿੰਦੇ।
ਸੰਤ ਵਾਲਿਆਂ ਦੇ, ਉਹ ਸੰਤ ਵਾਲਿਆਂ ਦੇ ਠੀਕ ਆ, ਕੋਈ ਨਾ। ਓਕੇ, ਤੂੰ ਕਿੱਥੇ ਆ? ਚੰਗਾ, ਆ ਗਏ ਵੀ ਰਾਏਕੋਟ ਅੱਡੇ। ਉਹਨਾਂ ਦੇ ਜਾਣਾ ਹੁਣ ਫੇਰ ਅੱਜ।
ਆਹੋ ਆਹੋ,
ਓ ਚਲੋ, ਅੱਜ ਅੱਜ ਲੈ ਲਓ ਬਸ, ਇਹ ਤੋਂ ਬਾਅਦ ਮੈਂ ਤਾਂ ਹਾਂ ਮੈਂ ਫਿਰ ਭੈਣੇ ਪੀਣਾ ਕੁਛ ਠੰਡਾ ਠੰਡਾ ਤਾਂ ਨਹੀਂ ਪੀਣਾ ਹੈ?
ਬਸ ਹੁਣ ਨਹੀਂ ਆ ਜਾਣਾ ਮੁੜ ਕੇ। ਨਹੀਂ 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 ਨਹੀਂ।
ਉਹ ਤੇ ਜਾਣਾ ਪੀਐਨ, ਪੀਐਨ ਦੇ ਜਾਣਾ ਪੀਐਨ। ਚਲੋ,
ਇਹਦੇ
ਭਾਂਡੇ ਕਲੀ ਕਰਾ ਲੋ।
ਅਸੀਂ ਆ ਗਏ ਭਾਈ, ਸਾਡਾ ਬਣ ਗਏ ਪੈਂਤੀ ਚਾਲੀ ਜ਼ਿਆਦਾ ਪਹਿਲਾਂ।
ਫੜ ਜੋ ਬਈ, ਅੱਜ ਦੋ ਹੀ ਲੈਣੇ ਆ।
ਆਹੋ ਮੈਂ ਉਹ
ਉਹ ਤੇ ਜਾਣਾ ਪੀਐਨ, ਪੀਐਨ ਦੇ ਜਾਣਾ ਪੀਐਨ। ਭਾਂਡੇ ਕਲੀ ਕਰਾ ਲੋ।
ਅਸੀਂ ਆ ਗਏ ਭਾਈ, ਸਾਡਾ ਬਣ ਗਏ ਪੈਂਤੀ ਚਾਲੀ ਜ਼ਿਆਦਾ ਪਹਿਲਾਂ।
ਫੜ ਜੋ ਬਈ, ਅੱਜ ਦੋ ਹੀ ਲੈਣੇ ਆ।
ਆਹੋ ਮੈਂ ਉਹ
ਚਲੋ ਉੱਠ ਲੈ, ਉਹ ਭਾਂਡੇ ਲੈਣ ਆਈਆਂ ਪੈਣ ਥੋੜੋ, ਇਹ ਲੈ ਕੇ ਜਾਣੀ ਆ।
ਕੋਈ ਨਾ ਤੂੰ ਬਹਿਰੀ ਨਹੀਂ ਆ। ਕਿੰਨੇ ਦੀ ਵੀਰੇ?
ਦੇਖ ਬਣਾ ਨੂੰ
ਹਾਂ ਨਹੀਂ, ਦੇਗ ਨੂੰ ਨਹੀਂ ਜੀ, ਦੇਗ ਨੂੰ ਤਾਂ ਖਾਲਸਾ ਜਦ ਡਾਊਨ ਆ। ਉੱਠ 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 ਕਰ। ਦੁੱਧ ਵਾਲਾ ਦੇਗਾ ਲੈ ਲਓ ਇੱਕ ਭੈਣੇ, ਦੁੱਧ ਵਾਲਾ ਦੇਗਾ। ਬਾਈ ਜੀ ਇੱਕ ਦੁੱਧ ਵਾਲਾ ਦੇਗਾ ਦਿਓ। ਕਿੰਨੇ? ਦਸ ਕਿਲੋ ਵਾਲਾ। ਮੈਂਟੋ ਮੈਂਟੀ ਸਮਾਨ ਕੱਢ ਦੋ, ਅੱਜ ਕੰਮ ਬਾਹਲੇ ਆ ਸਾਨੂੰ। ਇਹ ਬੁੜੀਆਂ ਨੇ ਨਹੀਂ ਹਿੱਲਣਾ, ਇੱਕ ਦਾ ਤਾਂ ਪੈ ਹੀ ਗਈ ਆ ਕੇ।
ਸਿਲਵਰ ਦੇ ਉੱਪਰ ਢੱਕਣ ਵਾਲੇ ਵੱਡੇ ਨਹੀਂ ਹੈਗੇ ਦੁੱਧ ਉੱਤੇ ਅਲਮੂਨੀਅਮ ਦੀ।
ਸਿਲਵਰ ਦੇ ਨਹੀਂ, ਅਲਮੋ ਦੇ
ਓਏ ਇਹ ਤਾਂ ਦਸ ਕਿਲੋ ਵਾਲਾ ਕਹਿੰਦੀ ਆ, ਉਹਦਾ ਵੱਡਾ ਹੁੰਦਾ ਵਾ ਜਿਹੜਾ ਤੁਸੀਂ ਕਹਿੰਦੀਆਂ।
ਨਹੀਂ, ਵੱਡਾ ਹੁੰਦਾ ਉਹ ਵੀ ਵੱਡਾ।
ਆ ਦੋ ਲੈ ਲਓ ਹੁਣ, ਜਿਸ ਤਰ੍ਹਾਂ ਦੀ ਹੈਗੀ ਤੜਕੇ ਲੱਗਣੀ ਹੈ ਨਾ।
ਇਹ ਕਾਸ ਨੂੰ ਓਏ ਤੇ ਬੇਲ ਨਹੀਂ, ਬੇਲ ਨਹੀਂ ਚੱਕ ਕੇ ਲਿਆਉਣੀ।
ਨਹੀਂ ਨਹੀਂ, ਬੇਲ ਵਾਲੀ ਤਾਂ ਕਿੱਦਣ ਆਉਣੇ ਆ, ਲੈਨੇ ਆ।
ਵਿਆਹ ਦੇ ਨਾ ਭੁੱਲੇ, ਵਿਆਹ ਦੇ ਹੈਗੀਆਂ ਦੋ ਫੜਾਈਆਂ ਫਿਰ ਉਹ ਆਇਓ ਇਹਨਾਂ ਨੂੰ ਆਏ।
ਹਾਂ ਹੈਗਾ ਸਾਰਾ ਕੁਝ ਆਪਣੇ ਘਰੇ।
ਇਹ ਤਾਂ ਆਪਾਂ ਨੂੰ ਲੈ ਲਾ, ਆਪਣੇ ਤਾਂ ਉੱਥੇ ਕੰਮ। ਇਹਨਾਂ ਦੇ ਵੀ ਚੱਲ ਜਿਵੇਂ ਇਕੱਠੇ ਹੋਏ ਨੇ ਸਾਰੇ।
ਉਹ ਨਹੀਂ ਲੋੜ ਆਪਣੇ ਤਾਂ, ਤੁਸੀਂ
ਚੱਲ ਲੈ ਲਓ ਇੱਕ, ਪਰ ਉਵੇਂ ਲਾਣਾ।
ਥੋੜਾ ਲੱਗੂ ਤੁਹਾਡੇ
ਟਾਂਟ ਤੇ ਨਹੀਂ ਭਾਂਡੇ ਲਾਏ ਜਿਹੜੇ ਪਏ ਆ,
ਇਹਨਾਂ ਨੂੰ ਉਹ ਛੋਟੀ ਆਹ ਲੈ ਲਾ, ਇੱਧਰ ਨਹੀਂ ਪਈ, ਆਹ ਦੇ ਇੱਧਰ।
ਹੈ ਭੇਜੀ। ਆ ਤਾਂ ਉਹ ਤਾਂ ਹੈ ਵੀ ਆ, ਕੋਈ ਨਾ ਲੈ ਲਈ ਬੇਲ ਵਾਲੀ ਫਿਰ।
ਬੇਲ ਵਾਲੇ ਭਾਂਡੇ ਲੈ ਆਉਣੇ ਆ ਯਾਰ ਆਪਾਂ। ਚੱਲ ਠੀਕ ਆ।
ਆ ਲੈ ਲੈ ਇੱਕ ਮੰਮੀ। ਇਹ ਤਾਂ ਇਦੋਂ ਛੋਟਾ
ਉਹ ਫਰਾਈ ਬੀਨ ਕਿਹੜਾ ਵਾ?
ਫਰਾਈ ਬੀਨ ਕਹਿਣਾ, ਫਰਾਈ ਬੀਨ ਲੈਣਾ ਵਾ।
ਫਰਾਈਬੀਨ ਵੀ ਲੈਣਾ ਇੱਕ, ਆ ਲੈ ਲਓ। ਆ ਹੈ
ਇੱਕ ਤਾਂ ਆਹ ਲੈ ਲਿਆ, ਇੱਕ ਉਹ ਲੈ ਲਈ ਕੜਾਹੀ।
ਆ ਦੋ ਲੈਣੇ ਆ। ਹਾਂ
ਕਿਹੜੇ ਆ? ਦੋ ਲੈਣੇ ਆ ਤੇ ਅੱਗੇ ਵੱਡੇ? ਚਲੋ ਆਹੋ, ਇਹ ਤਾਂ ਚੱਲ ਦੋ ਲੈ ਲਓ, ਕੋਈ ਨਾ।
ਤਵਾ
ਤਵਾ ਕਿਹੜਾ ਲੈਣਾ ਦੱਸੋ ਹੁਣ?
ਹਾਂ, ਇਹ ਵਿੱਚ ਵਾਲੇ ਸਾਈਜ਼ ਦਾ।
ਵਿਚਾਲਣ ਵਾਲਾ, ਵਿਚਾਲਣ ਵਾਲਾ ਵੀਰੇ।
ਨਹੀਂ ਨਹੀਂ, ਵਿੱਚ ਆ ਵਿੱਚ ਆ ਇਹ। ਹਾਂ ਹਾਂ ਹਾਂ,
ਹਾਂ
ਇਹ ਸਭ ਬੜਾ ਸਾਈਜ਼ ਲੈਣਾ ਮੈਂ।
ਕੜਾਈ ਨਾਲ
ਅੱਛਾ, ਇਹ ਤੇ ਡੋਸਾ ਇਹ ਤੇ ਬਣ ਜਾਂਦਾ।
ਹਾਂ, ਇਹ ਲਿਖਿਆ ਨਾ ਡੋਸਾ ਤਵਾ ਅਠਾਈ ਟਰੈਵਲ ਉਹਦਾ ਵਾ ਇਹ।
ਉਹ ਇੱਥੋਂ ਛੱਡ ਗਿਆ, ਉਹ ਸਾਹਮਣੇ ਬੀਪੀ ਚੈੱਕ ਕਰਾਉਣਾ।
ਟ੍ਰਿਪ ਟਰਾਈ ਪਲਾਈ।
ਹਾਂ
ਅੱਛਾ, ਬ੍ਰੈਡ ਬਰੂਡ ਵੀ ਤੱਤੇ ਹੋ ਜਾਣੇ ਆ ਫਿਰ ਤਾਂ ਇਹੀ ਲਾ ਲਓ ਐਵੇਂ।
ਹਾਂ, ਇਹ ਤੇ ਪਾਓ ਭਾਜੀ ਡੋਸਾ ਬਣਾ ਲਓ, ਪਾਓ ਭਾਜੀ
ਅੱਛਾ ਫਿਰ ਤਾਂ
ਹਾਂ, ਉਹ ਮੈਂ ਤਦੇ ਗਿਆ, ਮੈਂ ਕਿਹਾ ਕੰਮ ਨੂੰ ਢਿੱਲ
ਸੇਕ ਲਓ ਇਹਦੇ ਤੇ।
ਚੱਲ ਬਣਾ ਕੇ ਖਵਾਏਂਗੀ ਵੀ ਕੁਛ ਐਤਕੀ।
ਹਾਂ, ਖਵਾ ਦੂੰਗੀ।
ਚਲੋ
ਕਿਉਂਕਿ ਹੈ ਨਾ ਬੀਪੀ ਦਾ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਇੱਕਦਮ ਡਾਊਨ ਹੋ ਜਾਂਦਾ।
ਇੱਕ ਆਹ ਦੇ ਦੋ ਜੀ ਤਵਾ, ਵੱਡਾ ਹੀ ਲਿਆ, ਵੱਡਾ ਹੀ ਲਿਆ। ਬਾਬਾ ਜੀ ਤਾਂ ਬਿਮਾਰ ਹੋ ਗਿਆ ਆਉਂਦਾ ਜੀ, ਦਵਾਈ ਲਈ ਜਾਂਦੇ ਆ ਭੈਣ ਹੁਣ ਤਾਂ।
ਇਹਨੂੰ ਕਿਹਾ ਵੀ ਘਰੇ ਰਹਿ ਪਾ, ਕਹਿੰਦੀ ਨਹੀਂ ਮੈਂ ਤਾਂ ਨਾਲ ਹੀ ਜਾਣਾ। ਘਰੇ ਵੀ ਨਹੀਂ ਰਿਹਾ ਜਾਂਦਾ ਤੇ ਝੱਲ ਵੀ ਨਹੀਂ ਹੁੰਦਾ ਤਾਪ। ਕਿਹੜੀ ਚੀਜ਼ ਆ ਇਹ ਜੀ? ਜੇ ਕੜਾਹੀ ਹੈਗੀ ਆ ਘਰੇ ਫਿਰ ਰਹਿਣ ਦੋ ਲੈ ਕੇ ਜਾਣ ਨੂੰ, ਇੰਨੀਆਂ ਹੀ ਕਰਨੀਆਂ।
ਭੈਣ ਉਹਦਾ ਤੜਕੇ ਨੂੰ ਚੱਕ ਨੂੰ ਬਟਾਉਣ ਸੀ, ਉਹ ਤੁਸੀਂ ਲੈ ਕੇ ਨਹੀਂ ਆਈਆਂ ਤੜਕੇ ਦੰਦ ਨਾ ਫੇਰ ਕੱਲ ਨੂੰ ਦੇਖਦੇ ਆ।
ਤੁਸੀਂ ਦਵਾਈ ਲਓ ਜੀ, ਜਿਵੇਂ ਚੂਹੇ ਤੋਂ ਦੀ ਗੱਡੀ ਚੜ ਗਈ ਹੁੰਦੀ ਐ ਮੂੰਹ ਕਰੀ ਫਿਰਦੀ। ਚਲੋ ਅੱਧਾ ਘੰਟਾ ਲਾਤਾ ਤੁਸੀਂ ਇੱਥੇ ਹੀ ਯਾਰ, ਛੇਤੀ ਕਰੋ ਭੈਣੇ।
ਕਿੱਥੇ ਆ ਦੇ। ਆ ਠੀਕ ਆ।
ਜਿੰਨਾ ਮਰਜ਼ੀ ਮਚਾਈ ਜਾਣ, ਸੁੱਕਾ ਨਾ ਧਰਨ ਅੱਗ ਤੇ, ਬਗੈਰ ਪਾਣੀ ਤੋਂ ਨਾ ਧਰਨ।
ਮੱਚਦਾ ਨਹੀਂ ਅੰਕਲ? ਠੀਕ ਆ
ਪਾਣੀ ਚਾਹੇ ਜਿੰਨਾ ਮਰਜ਼ੀ, ਚਾਹ ਪੱਤੀ ਜਿੰਨੀ ਮਰਜ਼ੀ ਮਚਾ ਦੇਣ, ਉਹ ਸਾਫ਼ ਹੋ ਜਾਂਦੀ ਹੈ।
ਹਾਂ ਪ੍ਰੀਤ,
ਆ ਦੇ
ਉਹ ਥੱਲੇ ਪੁੱਤ ਜਿਹੜਾ
ਠੀਕ ਆ,
ਇੰਨਾ ਠੀਕ ਆ।
ਆਪਣਾ ਹਾਲ ਦੇ ਵਿੱਚ
ਚਾਹ ਵਾਲਾ ਲੈ ਲਓ ਫਿਰ। ਕਈ ਵਾਰੀ ਮੰਮੀ ਦਾ ਵੀ ਚੇਤਾ ਭੁੱਲ ਜਾਂਦਾ ਗੈਸ ਤੇ ਰੱਖ ਕੇ।
ਫੇਰ ਠੀਕ। ਅੱਗੇ ਨਵਾਂ ਹੀ ਲਿਆ ਸੀ, ਮਚਾਤਾ ਮੰਮੀ ਨੇ।
ਪਰਲੇ ਪਾਸੇ ਨੂੰ ਮੇਰੀ ਦਵਾਈ ਪਈ ਥਾਇਰਾਇਡ
ਮੱਚਦਾ ਤਾਂ ਨਹੀਂ ਅੰਕਲ?
ਸਾਈ ਮਿਲ ਜੂਗਾ।
ਦੀ,
ਮੱਚਦਾ ਤਾਂ ਨਹੀਂ ਇਹ ਜੀ?
ਵੱਡਾ ਸਾਈਜ਼ ਮਿਲ ਜੂਗਾ। ਮੱਚ ਤਾਂ ਗਿਆ।
ਬਗੈਰ ਪਾਣੀ ਤੋਂ ਤਾਂ ਮਚੂਗਾ, ਜੇ ਹੁਣ
ਠੀਕ ਆ,
ਇਹ ਛੋਟਾ ਸਾਈਜ਼।
ਪਾਣੀ ਪਾ ਕੇ ਫੇਰ ਨਹੀਂ ਮੱਚਦਾ।
ਹਾਂ, ਦੁਬਾਰਾ ਛੋਟਾ ਸਾਈਜ਼।
ਭੁੱਲ ਨਹੀਂ ਹੁਣੇ ਤੱਕ ਪਾ ਲਾ, ਫਿਰ ਭੁੱਲ ਜਾਊਗਾ।
ਜਿਵੇਂ ਚਾਹ ਸਾਈਡਾਂ ਤੇ ਲੱਗ ਜਾਂਦੀ ਆ, ਇਹਦੇ ਤੇ ਐਨ ਸਾਫ਼ ਹੋ ਜਾਂਦੀ ਹੈ।
ਹਾਂਜੀ ਚਲੋ ਲੈ ਲਓ ਫਿਰ।
ਇਹ ਕਰਦੇ ਨੇ ਕਰੋੜ ਕੇ ਕਰਦੇ।
ਵੱਡਾ ਨਹੀਂ ਹੈ।
ਨਹੀਂ
ਇਹ ਐਂਡ
ਹਾਂ ਹਾਂ ਦੇਖ
ਨਹੀਂ, ਵੱਡਾ ਬਥੇਰਾ।
ਇਹ ਨਹੀਂ, ਸਭ ਤੋਂ ਵੱਡਾ ਸਾਰਿਆਂ ਵੱਡਾ।
ਇਹ ਕਿੰਨੇ ਵੀਹ ਕਿਲੋ ਵਾਲਾ ਵੀਰੇ?
ਨਹੀਂ ਨਹੀਂ, ਵੱਧ ਹੈ।
ਵੱਧ ਹੋਊ ਮੈਨੂੰ ਲੱਗਦਾ ਇਹਦਾ ਬਾਹਲਾ
ਪਾਣੀ ਪਾਣੀ ਇਹਦੇ ਚ ਪੱਚੀ ਕੁ ਕਿਲੋ ਪਊਗਾ।
ਬਾਹਲਾ ਵੱਡਾ ਹੋ ਜਾਣਾ ਮੈਨੂੰ ਲੱਗਦਾ ਭੈਣੇ ਇਹ ਦੇਗਾ।
ਠੀਕ ਆ, ਠੀਕ ਆ। ਨਹੀਂ ਨਹੀਂ, ਉਹ ਰੱਬਾ, ਠੀਕ ਆ।
ਇੰਨਾ ਹੀ ਠੀਕ ਰਹਿਣਾ।
ਇੰਨੇ ਬੀਬੀ ਠੀਕ ਹੋ
ਹਾਂ, ਇੰਨਾ ਹੀ ਠੀਕ ਆ।
ਚਲੋ
ਹੋਰ ਨਿਕਲ।
ਇਹਦਾ ਮੈਨੂੰ ਲੱਗਦਾ ਜੀ ਦੁਕਾਨ ਹੀ ਲੈ ਕੇ ਜਾਣਾ। ਨਿਬੜ ਗਿਆ ਕਿ ਨਹੀਂ ਦਾ ਕੁਛ? ਨਿਬੜ ਗਿਆ।
ਠੀਕ ਹੈ ਜੀ।
ਬਹੁਤ ਲੈ ਲੈ ਭਾਂਡੇ ਕਾਂਡੇ।
ਹਾਂ, ਲੈਂਦੇ ਆਪਣਾ ਬਿੱਲ ਬਣਾਉਂਦਾ।
ਆ ਲੱਸੀ ਬਣਾਉਣ ਨੂੰ ਲਿਆ, ਉਧਰ ਲੈ ਕੇ ਜਾਣਾ ਤੁਸੀਂ ਇੰਦੌਰ ਨੂੰ ਹੈ।
ਇਹ ਅਸੀਂ ਉਧਰ ਲੈ ਕੇ ਜਾਣਾ, ਇੱਕ ਕੜਾਹੀ ਲੈ ਕੇ ਜਾਣੀ ਆ, ਇੱਕ ਉਹ ਦੇਗਚਾ ਲੈ ਕੇ ਜਾਣੀ ਆ।
ਉਹ ਵੱਡਾ ਦੇਗਾ ਉਹ ਤਾਂ ਲਾ ਥੱਲੇ ਲਾਪਾ ਲਿਆ ਔਰ ਲਾ।
ਨਹੀਂ, ਏਡਾ ਨਹੀਂ ਆ ਛੋਟਾ। ਨਹੀਂ, ਇੱਧਰ ਲਾ, ਔਰਲਾ ਔਰਲਾ ਔਰਲਾ। ਉਹ ਪਰਲੇ ਛੋਡੇ ਆ, ਪਰਲੇ ਛੋਡੇ ਆ।
ਠੀਕ ਆ, ਚਲੋ ਕਰਾਂ ਫਿਰ।
ਇਹਨਾਂ ਦਾ ਵੀਰੇ ਮਜ਼ਬੂਤ ਨਹੀਂ ਚੱਕਦੀਆਂ ਡੰਡੀਆਂ ਹੀ ਨਾ ਟੁੱਟ ਜਾਣ ਹਨਾ।
ਬੰਦੇ ਦੇ ਹਿਸਾਬ ਨਾਲ ਬਈ ਦੇਖ ਕੇ ਨਹੀਂ।
ਨਹੀਂ, ਫਿਰ ਉਹ ਡੰਡੀਆਂ ਹੀ ਆ ਟੁੱਟ।
ਸਾਡੀ
ਓਏ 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 ਓ ਦੇਖ, ਚਾਹ ਪੀ ਕੇ ਹੁਣ ਫੇਰ ਬਾਸੀਆਂ।
ਮੈਂ ਕਿਹੜਾ ਪੀਤੀ ਜਾ।
ਹਾਂ ਪੀਤੀ ਨਹੀਂ। ਖਰਚੇ ਦਾ ਘਰ ਆਏ ਤਾਂ ਬਾਈ, ਪਹਿਲਾਂ ਇੱਕ ਸੀਗੇ ਹੁਣ ਤਿੰਨ ਹੋਰ ਆਈਆਂ ਨਾਲ ਅੱਜ।
ਗੱਲ ਦੱਸਾਂ ਕੀ?
ਅੱਧੇ ਭਾਂਡੇ ਇੰਦੌਰ ਜਾਣੇ ਆ, ਅੱਧੇ ਘਰੇ ਜਾਣੇ ਆ ਆਪਣੇ। ਕੱਢ ਪੈਸੇ ਮੰਮੀ, ਪੈਸੇ ਕੱਢ ਕਰਾਂ।
ਠੀਕ ਹੈ, ਪਲਾਸਟਿਕ ਦਾ ਕਿ ਮੈਲਾਮਾਈਨ ਜਿਹੜੇ ਅਨਬ੍ਰੇਕੇਬਲ ਆ
ਨੌ ਦੇ ਭਾਂਡੇ ਪਹਿਲਾਂ ਹੀ ਲੈਣ ਆ ਗਈਆਂ ਨਾਲ।
ਸਾਰੇ ਤਰ੍ਹਾਂ
ਇਹ ਉਧਰ ਭਾਂਡੇ ਲੈ ਕੇ ਗਈਆਂ ਸੀ ਨਾ, ਕੁਛ ਨਹੀਂ ਲੈ ਕੇ ਗਈਆਂ।
ਹਾਂ
ਹੁਣ ਮੈਂ ਆ ਕੇ ਬਿੱਲ ਚ ਵੀ ਸਾਰੇ ਕੱਢਤੇ ਕਿ ਵੀ ਆਹ ਲੈਣੇ, ਆਹ ਲੈਣੇ।
ਕਿੰਨੇ ਕਿੰਨੇ ਵਾਲੇ ਆ?
ਤੂੰ ਤਾਂ ਵੱਡਾ ਖਰਚੇ ਦਾ ਘਰ ਆ, ਤੇਰਾ ਕੀ ਆ?
ਹੈ।
ਬਾਹਲੀ ਗਰਮ ਪਈਆਂ ਤੂੰ ਤਾਂ, ਤੈਨੂੰ ਬੁਖਾਰ ਆ, ਐਵੇਂ ਨਾਲ ਆ ਗਈ।
ਚੀਨੀ ਵਾਲੇ ਦਾ ਕਿੰਨਾ?
ਤੈਨੂੰ ਘਰੇ ਨਹੀਂ ਆ ਜਾਂਦਾ ਸੀਗਾ
ਚੀਨੀ ਵਾਲਾ
ਉਹ ਤਾਂ ਠੀਕ ਸੀਗੀ, ਉਹ ਤਾਂ ਠੀਕ ਸੀਗੀ।
ਫਿਰਨ ਤੁਰਨ ਨੂੰ ਤੂੰ ਵੀ ਛੇ ਰਹੀ ਆ, ਮੈਂ ਦੇਖਿਆ। ਨਹੀਂ ਜਮੇ ਨਹੀਂ ਠੀਕ ਸੀ। ਮੈਂ ਬਾਹਲੀ ਨਾ ਔਖੀ ਹੋ ਕੇ ਦੇਖ, ਇਹ ਤਾਂ ਸੌ ਡੇਢ ਸੌ ਦਾ ਹੀ ਆ। ਔਖੀ ਬਾਹਲੀ ਹੋਣੀ, ਨਾੜ ਨੂੜ ਨਾ ਚੜਾ ਲਈ।
ਹੈਂ, ਟੁੱਟੇ ਹੋਏ ਆ।
ਇਹ ਤੋਂ ਬਾਅਦ ਤਾਂ ਤੂੰ ਪਿੰਡ ਦੇ ਦੇਣੇ ਸੀ ਮਹਿੰਗੇ ਯਾਰ ਚੰਦ ਨੂੰ। ਬਾਈ ਕਿੰਨੇ ਦੇ ਹੋ ਗਏ ਸਾਡੇ ਭਾਂਡੇ ਆ?
ਦੇਖ ਬਾਈ ਦਾ ਹਿਸਾਬ ਕਿਤਾਬ ਬਾਹਲਾ ਲਾਉਣ ਲੱਗ ਗਿਆ ਤਾਂ ਮਹਿੰਗੇ ਗਏ ਆ ਫਿਰ।
ਇਹ ਬਣ
ਦੋ ਸੌ ਦੇ।
ਚੱਕ ਦੋ ਸੌ ਦੇ ਹੋ ਗਏ।
ਮੰਮੀ ਪੋਚਾ ਆ ਗਿਆ, ਪੋਚਾ ਆ ਗਿਆ ਡੰਡੇ ਵਾਲਾ।
ਪੋਚਾ ਆ ਗਿਆ ਦੇਖ ਲੈ ਭਾਂਡੇ ਦੇ ਕੇ।
ਹਾਏ,
ਚਲੋ ਵੀ ਨੂੰਹ ਦੀ ਸ਼ੋਪਿੰਗ ਕਰ ਚੱਲੀਆਂ ਅੱਜ।
ਚਲੋ ਸਮਾਨ ਰੱਖ। ਕਿੰਨੇ ਦੇ ਬਲ ਬੰਦੇ ਪਤਾ
ਉਧਰੋਂ ਭਰਜਾਈਆਂ, ਉਹ ਭਰਜਾਈ ਦੀ ਸ਼ੋਪਿੰਗ ਕਰ ਚੱਲੀਆਂ, ਤੂੰ ਨੂੰਹ ਦੀ ਸ਼ੋਪਿੰਗ ਕਰ ਚੱਲੀ, ਮੈਂ ਆਪਦੇ ਘਰ ਵਾਲੀ ਦੀ ਸ਼ੋਪਿੰਗ ਕਰ ਚੱਲੇ। ਲੈ ਬਤੂਲੇ ਦਾ ਗੋਡੀ ਜੀ ਆਉਣਾ ਮੈਨੂੰ ਲੱਗਦਾ, ਗੱਡੀ ਤਾਂ ਅੱਗੇ ਥੱਲੇ ਲੱਗ ਜਾਂਦੇ ਤੁਸੀਂ ਬਹਿੰਦੇ ਹੋ ਪੰਜ ਜਾਣੀਆਂ। ਢਾਈ ਵੱਜ ਗਏ ਬਾਈ, ਚਲੋ ਕਰਾਂ ਆਪੋ ਆਪਣਾ ਹੁਣ ਤੀਲੇ ਪਤੀਲੇ ਲੈ ਕੇ ਬਹਿ ਜਾਓ ਗੋਦੀਆਂ ਜਵਾਕਾਂ ਵਾਂਗੂ, ਚੱਕ ਲੋ ਕਰਾਂ।
ਇੱਕ ਅੱਧਾ ਤਾਂ ਪਿੱਛੇ ਆਊਗਾ ਨਾ ਥੋੜਾ।
ਮੈਨੂੰ ਨਹੀਂ ਪਿੱਛੇ ਨਹੀਂ ਆਉਣਾ ਭਣੇ, ਨਹੀਂ ਪਿੱਛੇ ਆ ਛੋਟੀਆਂ ਕੜਾਈਆਂ ਤਾਂ ਦੇਖ ਲਾਂਗੇ, ਉਹ ਵੱਡੇ ਨਹੀਂ ਆਉਣੇ, ਪਰ ਆ ਮੈਟ ਮੂਟ ਆ ਜਾਣਗੇ।
ਪਿੱਛੇ ਬਹੁਤ ਆਏ ਨੇ ਆ।
ਵੱਡੇ ਥਾਂ ਕਰਨੇ ਆ।
ਟੋਕਰੀਆਂ ਛੋਟੇ ਛੋਟੇ ਸਮਾਨ ਆ ਜਾਊਗਾ ਨਾ।
ਟੋਕ ਹਾਂ ਛੋਟੀਆਂ ਤਾਂ ਆ ਜਾਣਗੀਆਂ ਸਮਾਨ ਆਹ ਤਾਂ ਆ ਜਾਊਗਾ ਸਾਰਾ, ਬਾਕੀ ਆ ਤੁਹਾਨੂੰ ਪੱਟਾਂ ਜਿਆਂ ਦੇ ਲੈ ਕੇ ਬਹਿਣਾ ਪੈਣਾ। ਆ ਵੀ ਆ ਬਾਈ,
ਹਾਂਜੀ।
ਹੋਰ ਇਹ ਟੋਕਰੀ ਦੇ ਕੱਪੜੇ ਰੱਖਾਂ ਜਿਹੜੇ ਪਟਾਰੀਆਂ ਹੁੱਕਾਂ
ਇੰਨਾ ਸਮਾਨ ਕਿੱਥੋਂ ਆ ਜਾਊਗਾ? ਕੁਛ ਆਲੂ ਲੈ ਜਾਓ।
ਲੈ ਆਦੇ ਮਾਂ ਦੇ ਖਾ ਦਿੱਤਾ।
ਬਸ ਇਹਦਾ ਤਾਂ ਆ ਗਈ। ਓਏ ਆਜੋ ਆਜੋ ਭੱਜ ਕੇ ਚੱਲ ਗਏ, ਕੰਮ ਆਪਣੇ ਬਾਹਲੇ ਪਏ ਆ ਕਰਨ ਵਾਲੇ। ਬੜਾ ਖਰਚੇ ਦਾ ਘਰ ਆ ਬਈ ਇਹ ਤਾਂ, ਸਹੀ ਗੱਲ ਆ।
ਹੁਣ ਉਹਨੂੰ ਨਾ ਕਹਿਣ ਲੱਗ ਜਾ ਕਰਿਓ।
ਤਾਂ ਉਦੋਂ ਵੱਡੀ ਖਰਚੇ ਦਾ ਘਰ ਆ ਇਹਦਾ, ਅਠਾਰਾਂ ਵੀਹ ਹਜ਼ਾਰ ਚ ਲਵੇਟਾ ਪਵਾਤਾ ਅੱਜ ਇਕੱਠਾ ਹੀ। ਆ ਆਉਂਦੀ ਹੋਈ ਤਾਂ ਬੜਾ ਰੌਣਕ ਸੀ ਚਿਹਰੇ ਤੇ, ਹੁਣ ਕੀ ਹੋ ਗਿਆ?
ਵਿੱਚ ਨਿਕਲ ਗਏ।
ਬਾਹਲੀ ਖਰਾਬ ਐ ਨੇ, ਮਾੜੇ ਜਿਹੇ ਕੱਢੇ ਪਹਿਲਾਂ, ਮੈਂ ਕਿਹਾ ਹੋਰ ਕੱਢ, ਇਕੱਠੇ ਕਰ ਲਏ ਸੀਗੇ ਨਾਲ ਹੀ ਬਟੂਏ ਜਿਹੇ ਤੇ।
ਹਾਂ। ਅੱਛਾ, ਵਿੱਚ ਹੀ ਰੱਖਦੇ ਆ। ਰੱਖ ਕੱਢਣ ਲੱਗੀ ਤੇ ਦੇਖ ਭਾਈ ਨੇ ਬੈਲ ਏਡਾ ਬਣਾਤਾ।
ਹਾਂ
ਨਹੀਂ
ਬੈਲ ਇਹਨੇ ਬਣਾਇਆ ਜਿੱਡਾ ਵੱਡਾ ਬਣਾਇਆ, ਨਾਲ ਆ ਰਲ ਜਾਂਦੀ ਆ, ਕਦੇ ਕੀ ਕੱਢ ਦਿਓ ਕਦੇ ਕੀ ਕੱਢ ਦਿਓ। ਇਹਨਾਂ ਦੇ ਤਵੇ ਹੀ ਨਹੀਂ ਲੋਟ ਆਉਂਦੇ,
ਮੈਂ ਕਿਹੜਾ ਲੈ ਕੇ ਜਾਣੀ ਆ।
ਤੁਹਾਡੇ ਤੁਹਾਡੇ ਘਰ ਦੀ ਚੀਜ਼ਾਂ ਹੀ, ਸਾਡਾ ਕੁਛ ਨਹੀਂ ਹੈਗਾ।
ਹਾਂ
ਅੱਛਾ ਅੱਛਾ,
ਸਾਡੇ ਤਾਂ ਸਾਰਾ ਕੁਝ ਹੈਗਾ ਸੀਗਾ।
ਕੋਈ ਨਾ, ਨਵੀਆਂ ਲੈਣੀਆਂ ਸੀ ਹੁਣ ਬਹੂ ਨੇ ਆਉਣਾ, ਨਵੀਂ ਨਹੀਂ।
ਲੈ ਕੋਈ ਨਹੀਂ ਨਵੀਆਂ ਲੈਣੀਆਂ, ਬਹੂ ਤਾਂ ਬਹੂ ਨੇ ਆਉਣਾ ਸੀ।
ਹਾਂ, ਉਹਨੂੰ ਨਵੀਂ ਚੀਜ਼ਾਂ ਚਾਹੀਦੀਆਂ ਵਿਚਾਰੀ ਨੂੰ, ਨਵੀਂ ਰਸੋਈ 'ਚ ਰਸੋਈ 'ਚ ਬਾੜਾਂਗੇ ਨਵੇਂ, ਪਹਿਲਾਂ ਤਾਂ ਸਾਰੇ ਬਰਤਨ ਦੇ ਗਏ।
ਹਾਂ ਐਵੇਂ ਚਾਹੀਦੀਆਂ, ਸਾਡਾ ਤਾਂ ਸਾਰ ਲੈਣਾ ਸੀ ਅਸੀਂ ਉਵੇਂ। ਲੈ ਫਿਰ ਪੈਸੇ ਵੀ ਦੋਗੇ ਸਾਨੂੰ?
ਹਾਂ।
ਹਾਂ,
ਇਹ ਸ਼ਗਨ ਮਿਲੂਗਾ। ਹੁਣ ਕਿੱਥੇ ਜਾਣਾ?
ਹੁਣ ਇੱਕ ਜੁੱਤੀ ਲੈਣੀ ਆ।
ਉਹ ਨੱਤ ਤੇ ਜਾਣਾ।
ਇਹਨੂੰ ਪਟਿਆਲਾ ਸਾਈਜ਼ ਜੁੱਤੀ ਦਵਾ।
ਰਾਸ਼ਨ ਨਹੀਂ ਲੈਣਾ ਹਜੇ।
ਆ ਰਾਸ਼ਨ ਤੇ ਮੁੜਦੇ ਲਵਾਂਗੇ।
ਚਲੋ ਵੀ ਆ ਰਾਸ਼ਨ ਦਵਾ ਤਾਂ ਦਿੱਤਾ ਇਹਨਾਂ ਨੇ, ਉਹ ਰਾਸ਼ਨ ਰੱਖੋਗੇ ਕਿੱਥੇ?
ਤੇ ਲਸਣ ਵਾਲਿਆਂ ਦੇ ਬਣਾ ਗਿਆ। ਅਰੇ ਅਰੇ ਰਾਸ਼ਨ
ਲੈ ਉਹਦਾ ਸਾਰੀ ਲੱਦੀ ਵੀ ਆ ਹਜੇ, ਉਹ ਜਿਹੜਾ ਇਹਨਾਂ ਦੇ ਪਿਆ ਉਹ ਚੱਕ ਕੇ ਲੈ ਕੇ ਜਾਣਾ।
ਉਹ ਮਰੇੜਿਆ ਤੇ ਆਊਗਾ ਰਾਸ਼ਨ।
ਕਿਹੜਾ ਰਾਸ਼ਨ ਕੱਲ ਨੂੰ ਲੈ ਜਾਓ ਯਾਰ,
ਪੈਰਾਂ 'ਚ ਰੱਖ ਲਿਆ। ਨਹੀਂ ਫਿਰ ਪੈਸੇ ਤੂੰ ਦੇਣੇ ਆ।
ਮੈਂ ਦੇ ਦੂੰ ਰਾਸ਼ਨ, ਲੈ ਜਾਊਂਗਾ ਕੋਈ ਨਾ, ਮੈਂ ਆਪੇ ਲੈ ਲੂੰ, ਮੈਨੂੰ ਲੈ ਕੇ ਦੇ ਦਿਓ ਕੀ ਲੈਣਾ।
ਆਹੋ।
ਹਾਂ, ਇੰਨੀ ਤੇ ਵਿਚਾਰਾ ਕਿੱਥੇ ਐਵੇਂ ਕਹਿੰਦੀ ਹੁਣ ਅੱਜ ਨੂੰ ਆਉਣਾ ਵਿਚਾਰਾ।
ਉਹ ਮੇਰਾ ਗੇੜਾ ਤਾਂ ਲੱਗਣਾ ਹਜੇ, ਮੈਂ ਕਿਤੇ ਹਜੇ ਘਰੇ ਕਿੱਥੇ।
ਬੇ ਆਹ ਸਮਾਨ ਤੁਸੀਂ ਕੱਲ ਨੂੰ ਲੈ ਜਾਓ। ਇਹ ਚੱਕ ਕੇ ਕੱਲ ਨੂੰ ਲੈ ਜੋ ਉਹਦੇ ਵਾਲੀ ਗੱਡੀ 'ਚ ਹਜੇ ਸਬਜ਼ੀਆਂ ਵੀ ਦੋ ਚਾਰ ਲੈ ਕੇ ਜਾਣੀਆਂ ਨੇਗੀਆਂ।
ਲੈ। ਇਹਨੂੰ ਕਹਿ ਦੋ।
ਫੇਰ ਤਾਂ ਬਈ ਕੋਈ ਨਾ ਕਹਿਣ ਨੂੰ।
ਅਰੇ ਆ ਜਾਣਾ ਹੈਪੀ ਨੇ ਰਾਸ਼ਨ ਚੱਕ ਲੈਣਾ, ਮੈਂ ਪਤੀਲੇ ਚੱਕ ਲੈਣੇ ਗੋਦੀ ਬਸ।
ਚਲੋ
ਹਾਂ, ਆ ਜਾ।
ਜਸਪਾਲ ਦੀਆਂ ਟੋਕਰੀ ਰੱਖ ਲੈਣੀ।
ਹੁਣ ਮੰਮੀ ਨੂੰ ਜੁੱਤੀ ਦਵਾ ਦਿਓ ਕਰਾਂ ਤੁਸੀਂ ਛੇਤੀ ਛੇਤੀ, ਆਪਾਂ ਚੱਲ ਗਏ ਪਿੰਡ ਨੂੰ, ਮੌਸਮ ਖਰਾਬ ਆ।
ਮੈਂ ਤਾਂ ਉਹੀ ਜੁੱਤੀ ਲੈਣੀ ਉਦਣ ਵਾਲੀ ਜਿਹੜੀ।
ਏ ਮੰਮੀ, ਦਸ ਦਿਨ ਹੋ ਗਏ ਤੈਨੂੰ ਜੁੱਤੀ ਜੁੱਤੀ ਕਰਦੇ ਹਮੇਸ਼ਾ ਹੀ।
ਮੰਮੀ ਨਹੀਂ, ਉਹਦਾ ਮੰਮੀ ਤੇਰੀ ਉਹਦੇ ਨਾਲ ਪਊਗੀ, ਉਹਦਾ ਤੇਰੀ ਦੂਜੇ ਨਾਲ ਪਊ, ਪਟਿਆ ਉਹਦੇ ਨਾਲ ਸਲਵਾਰ ਸੂਟ ਨਾਲ।
ਉਦੋਂ ਤਾਂ ਕਹਿੰਦੇ
ਆਹੋ, ਇੱਕ ਜੁੱਤੀ ਹੀ ਲੈਣੀ ਆ ਮੈਂ, ਹੋਰ ਦੋ ਤਿੰਨ ਪਾਉਂਗੀ ਬਦਲ ਬਦਲ ਨਾ, ਮੈਂ ਨਹੀਂ ਦੋ ਤਿੰਨ ਪਾਉਂਦੀ।
ਉਹ ਨਹੀਂ ਜੁੱਤੀ ਤਾਂ ਹੂੰ।
ਠੀਕ ਆ, ਸੋਹਣੀ ਹੈ ਜੁੱਤੀ ਤਾਂ।
ਤੇਰੇ ਪਸੰਦ ਚਾਹੀਦੀ ਹੈ ਬਸ ਮੈਨੂੰ।
ਨਹੀਂ, ਸੋਹਣੀ ਆ,
ਹਾਂ, ਹਾਂਜੀ, ਜਿਹੜੀ ਫੁੱਲ ਆ।
ਸੋਹਣੀ ਆ, ਸੋਹਣੀ।
ਇਹ ਡੱਬਾ ਤਾਂ ਕੀ ਕਰਨਾ, ਉਹੀ ਪਾ ਦੇ ਮੈਨੂੰ ਤਾਂ ਲਿਫਾਫੇ ਜੀ। ਡੱਬਾ ਡੱਬਾ ਕੀ ਕਰਨਾ?
ਡੱਬੇ ਸੀ ਪਾ ਲਾ,
ਮੰਮੀ ਐ ਡੱਬੇ 'ਚ ਪਾ ਕੇ ਰੱਖ ਦਿੰਦਾ ਅਗਲਾ ਬਾਹਰ ਨਿਕਲ ਲੈਂਦਾ।
ਕਈ ਵਾਰੀ ਊਂ ਵੀ ਨੁਕਸ ਨੁਕਸ ਜੇ ਕੇ ਬਟਾਉਣੀ ਕਰਨੀ ਪੈ ਜੇ ਨਾ, ਫਿਰ
ਸਾਫ ਦਾ ਡੱਬਾ ਦੇ ਦੇ ਪੂਰਾ।
ਤਾਜ਼ੇ ਹੀ ਹੁੰਦੇ ਆ ਸ਼ੋਕੀ ਦੇ ਸਮੋਸੇ। ਜਗਰਾਵਾਂ ਦੀ ਮਸ਼ਹੂਰ ਦੁਕਾਨ ਆ ਸਭ ਤੋਂ ਸ਼ੋਕੀ ਦੇ ਸਮੋਸੇ, ਜਿਹੜਾ ਆਉਂਦਾ ਖਾ ਕੇ ਹੀ ਜਾਂਦਾ। ਸਿੱਧਾ ਜਿਹਾ ਕਰਕੇ ਰੱਖ ਲਾ, ਕਿਤੇ ਗੇਰ ਹੀ ਨਾ ਕੱਢਿਆ ਬਾ ਪਿਆ ਜਾਵੇ।
ਹੋਰ ਵੀ ਫੜਾਣਾ ਸਰ।
ਬੰਦ ਕਰ, ਇੱਕ ਮਿੰਟ।
ਸਿੱਧੀ ਕਰ ਕਾ ਭੈਣੇ। ਹਾਂ, ਹੁਣ ਤਾਂ ਨੂੰ ਚੱਕ ਕੇ ਮਾੜਾ ਜਿਹਾ। ਇਹ
ਤਾਂ ਬੰਨੇ
ਆ ਜਾਣੇ ਆ, ਇੱਥੇ ਟੱਬ ਰੱਖ।
ਬਾ ਠੀਕ ਆ, ਤੂੰ ਔਖੀ ਹੋ ਜਾਣਾ ਦੇਖੀ ਜਾ। ਹਾਂ, ਟੱਬ ਰੱਖੋ, ਉਦੋਂ ਲੈਣ ਆਉਣਾ, ਹਟਿਆ ਕਰੋ ਸਮਾਨ।
ਧੂਈਆਂ ਤੋੜਨੇ ਮੇਰੇ।
ਦੀਦੀ ਮੂੰਹ ਨੂੰ ਕਰ ਲੈ, ਮੂੰਹ ਨੂੰ ਆਏ ਪਾਏ।
ਲੈ
ਲੈ ਮੂਰ ਨੂੰ ਕਰ ਲਾ।
ਹਾਂ ਬਸ ਠੀਕ ਆ।
ਮੂਰ ਨੂੰ ਭੈਣੇ ਹੁਣ ਕਿੱਥੇ? ਹਾਂ, ਇੱਥੇ ਇੱਥੇ
ਆ ਸੀਟਾਂ ਮੂੰਹ ਨੂੰ ਕਰੋ, ਸੀਟਾਂ ਥੱਲੇ ਮੂੰਹ ਨੂੰ ਕਰੋ ਸੀਟਾਂ।
ਕਿੱਥੇ ਮੂਰ ਨੂੰ ਕਰ ਲਗੇ ਸੀਟਾਂ?
ਯਾਰ ਕਰ ਇਹਨੂੰ ਸੀਟ ਕਰ।
ਓ ਯਾਰ ਨਹੀਂ ਹੁਣੀ ਕਿੱਥੇ, ਇੱਥੇ ਮੂਹਰੇ ਤਾਂ ਲੱਗੀ ਪਈ ਆ ਇੱਕ ਭੈਣੇ ਦਾ ਢਿੱਡ ਛੋਟਾ।
ਲੈ ਹੁਣ ਅਸੀਂ ਮੂਹਰੇ ਸਮਾਨ ਆ। ਬਸ ਆਹੀ ਹੈ।
ਆਹੀ ਉਹੀ ਨਹੀਂ, ਜਿੰਨੇ ਲਏ ਆ ਉਹਨੇ ਦੇਣੇ ਆ ਭਾਈ ਨੇ, ਹੁਣ ਰੱਖੋ ਕਰਾ ਹੁਣ।
ਉਧਰਲੇ ਪਾਸੇ ਦੇ ਉਹ ਦੇ ਦੇ।
ਹਾਂ ਹਾਂ, ਚੱਕੋ ਚੱਕੋ
ਲਿਆ ਮੈਨੂੰ ਇੱਧਰ ਫੜਾ ਦੇ। ਤੇਰੀ ਸੀਟ ਮਗਰ ਨੂੰ ਬਾਹਲੀ ਹੈ ਯਾਰ।
ਭੈਣੇ। ਨਹੀਂ ਤੈਨੂੰ ਹੀ ਲੱਗਦਾ ਯਾਰ।
ਇਹਦੀ ਮਾੜੀ ਸੀਟ ਕਰ ਅੱਗੇ ਨੂੰ।
ਲੈ ਇਹ ਲੈ ਭੈਣੇ, ਚੱਕ ਮਾੜੀ।
ਹੈਗੀ ਆ ਜਮਾ ਹੋਰ ਕਰ। ਚੱਲ ਬਸ।
ਮੈਂ ਗੱਡੀ ਨਹੀਂ ਚਲਾਉਣੀ, ਮੈਂ ਮੇਰਾ ਢਿੱਡ ਲੱਗ ਗਿਆ ਇਹਦੇ ਨਾਲ ਯਾਰ। ਰਹਿ ਕੇ ਥੋੜਾ ਮਗਰ ਨੂੰ ਕਰੋ ਬਸ।
ਥੋੜਾ ਜਿਹਾ ਕਰ ਲਾ।
ਨਹੀਂ ਆ ਮੈਨੂੰ ਫੜਾ ਦੇ ਭੈਣੇ, ਇੱਧਰ ਗਾਂਹ ਕਰ।
ਇਹਨੂੰ ਵੀ ਫੜਾ ਦੇ ਯਾਰ, ਮੰਗਦੀ ਯਾਰ ਚੀਜ਼ਾਂ ਦੇ ਦੇ।
ਨਹੀਂ ਨਹੀਂ, ਉਹ ਫਿਰ ਮੂਹਰੇ ਆਉਣੇ, ਸਿਲਵਰ ਤੇ ਆਉਣੇ ਆ ਮੂਹਰੇ ਲੈ।
ਹਜੇ ਹੋਰ ਵੀ ਆਉਣੇ ਆ ਊਡੀ ਦੀ।
ਹਾਏ, ਅੱਜ ਮੈਂ ਲੇਟ ਲੈਣੀ ਰਾਣੀ।
ਇਹਦਾ ਟਰੱਕ ਹੀ ਬਣਾ ਲਿਆ ਨਾ।
ਇਹਦਾ ਮੈਨੂੰ ਲੱਗਦਾ ਨਹੀਂ ਅੱਜ ਲੱਦੇ ਜਾਣਗੇ ਬਾਈ ਇਹ ਭਾਂਡੇ। ਫੜਾ ਇਹਨਾਂ ਨੂੰ, ਇੱਧਰ ਦੀ ਫੜਾ ਦੇ ਬਾਈ।
ਆਹੋ ਇੱਧਰ ਦੇ ਵੀਰੇ, ਇੱਧਰ ਦੇ ਦੇ, ਇੱਧਰ ਹੀ ਦੇ ਦੇ। ਵੀ ਮੰਮੀ ਦਿਲ ਚ ਕੱਬ ਗਿਆ।
ਦਿਲ 'ਚ ਖੁੱਭ ਗਿਆ, ਮੇਰੇ ਵੀ ਬਿੱਲ ਦਿਲ 'ਚ ਹੀ ਖੁੱਭਿਆ ਸੀ।
ਆਮ ਤੇ ਜਿਹੜਾ ਕੋਲ ਜਾਣਾ ਸੀ ਉਹ ਤਾਂ ਲੈ ਕੇ।
ਮੇਰੇ ਵੀ ਦਿਲ 'ਚ ਹੀ ਖੁੱਭਿਆ ਪਿਆ ਬਿੱਲ। ਚੱਕ ਕਰਾ
ਫੜੋ ਫੜੋ ਫੜੋ।
ਭੈਣ ਨੂੰ ਫੜਾ ਇੱਧਰ ਮੂਹਰੇ।
ਭੈਣੇ ਹੁਣ ਯਾਰ ਕਿੱਥੇ ਫੜ ਲਏ ਯਾਰ।
ਲੈ ਮੈਂ ਕਿੱਥੇ ਇਹ ਫੜ ਲੈ, ਫੜ ਲੈ ਭੈਣੇ, ਫੜ ਲੈ।
ਲੈ ਭੈਣੇ ਦਾ ਤੁਸੀਂ ਉਹੀ ਬਣਾਤੀ। ਲੈ
ਚੱਲ ਭਰਾਵਾ, ਹੁਣ ਇਹਨਾਂ ਨੂੰ ਕਿਉਂ ਫੜਾ ਦੋ।
ਲੱਦ ਲੋ, ਲੱਦ ਲੋ ਕਰਾ।
ਆ ਜਿਹੜਾ ਗੜਾ ਵੱਡ ਆਉ ਮਦਾਨੀ ਵਾਲਾ।
ਉਹ ਵੀ ਦੇ।
ਮਧਾਣੀ ਦਾ ਮੰਮੀ ਦੇ ਸਿਰ ਤੇ ਰਖਾ ਦੋ।
ਮੈਂ ਤਾਂ ਕਹਿੰਦੀ ਕੱਲ ਨੂੰ ਲੈ ਲੈਂਦਾ ਅੱਧਾ ਸਮਾਨ।
ਲੈ ਹੁਣ ਰੱਖ।
ਆਏ ਕਰੋ, ਰਾਹ ਚ ਉੱਤਰ ਕੇ ਨਾ ਸ਼ੀਸ਼ੇ ਤੁਹਾਨੂੰ ਲਾ ਦੋ, ਕਹਿ ਦੋ ਸੇਲ ਸੇਲ ਸੇਲ।
ਉਹ ਵੀਰੇ ਪੋਚਾ।
ਬੱਸ ਨਿਬੜ ਗਏ ਬਾਈ, ਚਲੋ ਜੀ।
ਆ ਪਰਚੀ ਆ ਵੀ
ਨਹੀਂ, ਉਹ ਸਿਲਵਰ ਤੇ ਦੂਜੇ ਧਰਤੇ ਸੀ ਮਗਰ ਟੱਬ।
ਕਿ ਹੋਰ ਕਿੱਥੇ? ਨਹੀਂ ਉਹ ਨਹੀਂ ਧਰੇ।
ਆਹੋ, ਉਹ ਤਾਂ ਸਾਰੇ ਧਰੇ ਆ।
ਅੱਛਾ ਟੱਬ ਧਰ।
ਚਲੋ ਲੈ ਲੋ ਭਾਂਡੇ।
ਚੱਲ ਵੀਰੇ ਲਾ ਦੋ।
ਆਏ ਪੋਚਾ ਚੱਕ ਲਾ।
ਹਾਂ ਲੈ ਦੇ ਦੇ। ਕੋਈ ਨਾ।
ਆ ਡਾਂਗ ਹੀ ਰਹਿ ਗਈ ਇੱਕ।
ਆ ਡਾਂਗ ਰਹਿ ਗਈ, ਵਾੜੇ ਨੂੰ ਡਾਂਗ।
ਚਲੋ ਵੀ।
ਇਹ ਭਾਈ ਆਹ ਤਾਂ ਫੜ ਲਓ।
ਓਏ ਆ ਭੈਣੇ, ਹਾਂ ਫੜਾ ਇਧਰੋਂ, ਹੈਪੀ ਨੂੰ ਫੜਾ।
ਆ ਦੇ ਦੇ ਮੈਨੂੰ ਇੱਧਰ।
ਚੱਲ ਬਾਈ, ਓਕੇ ਬਾਈ, ਧੰਨਵਾਦ।
ਹੈਪੀ ਤਾਂ ਦੇਖ ਲੈ ਕਿਵੇਂ ਲੱਦੀ ਪਈ ਆ।
ਲੱਦਣਾ ਹੀ ਆ ਉਹ ਤੁਹਾਨੂੰ ਤੁਹਾਨੂੰ ਕਿਹਾ ਸੀਗਾ ਵੀ ਆਪਾਂ ਸਮਾਨ ਥੋੜਾ ਲੈ ਕੇ ਜਾਣਾ,
ਆ ਦੇ ਭਾਈ ਮੈਨੂੰ ਦੇ ਦੀਦੀ। ਵੇ ਤੂੰ ਤਾਂ ਵਿਹਲੀ ਬੈਠੀ ਸਭੋ ਇੱਥੇ।
ਉਦੋਂ ਤਾਂ ਲੈਣੋਂ ਨਹੀਂ ਹਟ ਗਿਆ। ਹੁਣ ਜਿਵੇਂ
ਆ ਪੀੜੀ ਚੱਕ ਲੈ ਉੱਤਰ ਮੈਂ ਸਾਹ ਘੁੱਟ।
ਮੇਰਾ ਸਾਹ ਘੁੱਟ ਹੋ ਗਿਆ।
ਆ ਪਾਲੂ ਭੈਣ ਦਾ ਜਿਵੇਂ ਢੋਲ ਫੜਿਆ ਹੁੰਦਾ ਆਏ ਰੱਖੀ ਫਿਰਦੀ।
ਆ ਵੜ।
ਤੇ ਉਹਦੇ ਮੂਹਰੇ ਗਏ
ਆਏ ਹਾਏ ਓਏ, ਇਹ ਤਾਂ ਤੁਸੀਂ ਆ ਆ ਸਿਰ ਤੇ ਹੀ ਰੱਖ ਲਾ, ਵਧੀਆ ਰਹੇਗੀ।
ਸਭੋ ਆ
ਉਹ ਮੈਨੂੰ ਮਗਰੋਂ ਨਹੀਂ ਦਿੰਦਾ ਕੁਛ।
ਚੱਲ ਵੇ ਭਰਾਵਾ।
ਆ ਮੇਰਾ ਸਾਹ ਘੁੱਟ ਹੋ ਗਿਆ ਪੀੜੀ ਨਾਲ।
ਆਏ ਹਾਏ, ਹੋਰ ਲੈ ਲਾ ਭਾਂਡੇ।
ਅਸਾਂ
ਹਾਏ ਚਲੋ।
ਗੱਡੀ ਛੋਟੀ ਆ, ਇੰਨਾ ਸਮਾਨ ਜਾਂਦਾ ਨਹੀਂ।
ਟਰੱਕ ਬਣਾ ਲਿਆ, ਟਰੱਕ ਦੇ ਨਾਲ ਸਮਾਨ ਲਾਦਤਾ ਇਹਦੇ ਚ।
ਸਮਾਨ ਮੈਂ ਤਾਂ ਲੈ ਕੇ ਨਹੀਂ ਇੰਨਾ ਰਾਜੀ ਸੀਗਾ।
ਨਾ ਨਾ, ਆਪਾਂ ਨੂੰ ਕੀ ਪਤਾ।
ਆਪਾਂ ਉਹਨਾਂ ਕ ਲੈਣਾ ਸੀ ਸਮਾਨ ਜਿੰਨਾ ਕ ਆਪਣਾ ਚੱਲ ਜਾਣਾ ਸੀ।
ਚਲੋ ਬਾਈ, ਜਦੋਂ ਝੌਂਕਾ ਜਿਹਾ ਪਿਆ ਉਹ ਹਿੱਲ ਜਾਣਾ ਸਮਾਨ।
ਪਤਾ ਸਾਰੀ ਲਾ ਦੇਣਾ ਮੈਂ ਤਾਂ ਜਾ ਕੇ।
ਚਲੋ ਬਾਈ।
ਆਪੇ ਸੈੱਟ ਹੋਊ।
ਹਾਂ, ਮੈਂ ਤਾਂ ਉਰੇ ਰੱਖ ਜੋ ਕਮਰੇ 'ਚ ਹੀ।
ਹਿੱਲ ਨਹੀਂ ਜਾਣਾ। ਨਾ ਨਾ, ਕਮਰੇ ਕੁਮਰੇ ਚ ਮੈਂ ਲਾਉਣਾ ਡੈਡੀ ਨੂੰ ਫੋਨ, ਬਾਹਰ ਤਾਂ ਡੈਡੀ ਨੇ ਖੋਲਣਾ ਆ ਕੇ।
ਨਹੀਂ ਨਹੀਂ, ਸਟੋਰ 'ਚ ਹੀ ਰੱਖ ਜਿਓ, ਸਟੋਰ 'ਚ। ਨਹੀਂ ਨਹੀਂ, ਸਟੋਰ 'ਚ ਰੱਖ ਦਿਓ।
ਨਾ ਨਾ,
ਨਹੀਂ, ਆਪਾਂ ਉੱਧਰ ਗਾਂਹ ਜਾਣਾ ਹੀ ਨਹੀਂ।
ਬਾਹਰ ਖਲਾਉਣਾ ਡੈਡੀ ਤੋਂ।
ਨਹੀਂ, ਸਟੋਰ 'ਚ ਬਾਹਰ ਤਾਂ ਆਪਾਂ ਖੋਲਣਾ ਮੂਹਰੇ
ਨਹੀਂ ਨਹੀਂ, ਆਪਾਂ ਨਹੀਂ ਖੋਲਣਾ, ਡੈਡੀ ਨੇ ਆ ਜਾਣਾ ਫੋਨ ਉਦੋਂ ਨੂੰ।
ਖੋਲਣਾ।
ਬੈਲ ਤੇ ਬੈਲ ਅਮਰ
ਮੈਂ ਤਾਂ ਕਹਿ ਦੇਣਾ ਤੇਰੇ ਸੱਬੋ ਦਾ ਕੰਮ ਆ ਸਾਰਾ।
ਆ ਚੱਪੋ ਦਾ ਨਾਂ ਲੈਣਾ।
ਬਸ ਸੱਬੋ ਦੇ ਆਪੇ ਫਿਰ ਉਹ ਧੀ ਜਿਵੇਂ ਮਰਜ਼ੀ ਸਮਝਣ।
ਹੈਪੀ ਨੂੰ
ਨਹੀਂ ਆਕੇ ਲੱਗਾ ਝਾੜੂ ਨੂੰ।
ਝਾੜੂ ਲੈਣੇ ਆ।
ਨਾ ਨਾ, ਅਸੀਂ ਨੀ ਲੈਣਾ ਕੁਛ ਨਹੀਂ ਕਰਦੇ ਚਾਰ।
ਹੁਣ ਕਾਹਦੇ ਕਹਿੰਦੇ ਹੁੰਦੇ ਲੈਣੇ ਆ।
ਨਹੀਂ ਨਹੀਂ, ਚੱਲ ਚੱਲ ਆਪਾਂ ਚੱਲ।
ਹਾਂ,
ਮੈਂ ਤਾਂ ਕੋਈ ਨਹੀਂ ਕਿਹਾ।
ਬੈਠ ਗਿਆ ਰਹੋ ਹੁਣ। ਮੈਂ ਵੀ ਗੱਡੀ ਜਮਾ ਹੌਲੀ ਹੌਲੀ ਲੈ ਕੇ ਜਾਣੀ ਆ, ਭਾਰ ਬਾਲਾ ਐਵੇਂ ਥੱਲੇ ਲੱਗ ਜੂ।
ਨਹੀਂ ਪਿਆ ਲਾ, ਪਿਆ ਲਾ ਭਲਾ।
ਭਜਾਵਾਂ ਕਿੱਥੇ ਭੈਣੇ, ਟੋਏ ਤਾਂ ਏਡੇ ਏਡੇ ਆ।
ਮੈਨੂੰ ਤਾਂ ਸਾਹ ਨਹੀਂ ਆਉਂਦਾ ਸਾਹ।
ਕੋਈ ਗੱਲ ਨਹੀਂ, ਛਾਹ ਮੈਨੂੰ ਵੀ ਹਟ ਗਿਆ ਸੀ ਦਸ ਕੁ ਮਿੰਟ ਆਉਣ।
ਜਦੋਂ ਅਠਾਰਾਂ ਹਜ਼ਾਰ ਦਾ ਪਾਇਆ ਕਰ।
ਛਾਹ ਤਾਂ ਮੇਰਾ ਤਾਂ ਥਾਂ ਹੀ ਰਹਿ ਗਿਆ। ਅਠਾਰਾਂ ਸਕਿੰਟ ਬਾਅਦ ਨਹੀਂ ਆਇਆ ਥੱਲੇ ਮੇਰਾ, ਜਦੋਂ ਉਹਨੇ ਕਿਹਾ ਅਠਾਰਾਂ ਹਜ਼ਾਰ।
ਪਰ ਇੱਧਰੋਂ ਕਰ ਲੋ।
ਹੂੰ ਹੂੰ ਚੱਕ, ਉਹਨਾਂ ਦਾ ਸਾਰੀ ਦੁਕਾਨ ਹੀ ਲਿਆਂਦੀ ਉਹਨਾਂ ਦੀ।
ਆ ਆ ਚੱਕੀ ਫੜੋ। ਜਸ਼ਨ ਆਈ ਓਏ।
ਉਹ ਉਹਦੇ ਉਹ ਤਾਂ ਸਿੱਟਣ ਲੱਗ ਗਈ।
ਆ ਫੜੀ ਬੜੇ ਪੋਚੇ ਲੈ ਲਾ ਪੋਚਾ। ਜਸ਼ਨ ਆਈ ਓਏ।
ਦੇਖੀ ਜਾਈ ਹੁਣ ਤੂੰ ਗੱਡੀ ਚੋਂ ਨਿਕਲਦਾ, ਦੇਖੀ ਕੀ ਕੁਛ ਆ।
ਉਹ ਨਾ ਪਾਣੀ ਫਿਰ।
ਆ ਜਾਨੇ ਫੜ ਓਏ ਇਹਨਾਂ ਤੋਂ।
ਹਾਏ ਬਈ ਸਾਹ ਘੁੱਟ ਗਿਆ, ਮੈਂ ਇੱਥੋਂ ਨਿਕਲਣਾ ਨਹੀਂ। ਠੀਕ ਹੈ ਮੇਰਾ। ਹਾਏ
ਚੱਲ ਚੱਲ। ਬੈਠੀ ਆ ਤਾਂ ਨਹੀਂ ਰਾਮ।
ਮੰਮੀ ਇੱਧਰ ਨਿਕਲ, ਤੂੰ ਮੈਂ ਇੱਧਰ ਕਰਾਏ ਨੂੰ ਜਿਸ ਨੂੰ ਉੱਧਰ ਦੀ ਆ ਜਾ।
ਉਹ ਫੈਂਟਾ ਕਿਹਨੇ ਲਿਆਂਦਾ ਵਾ? ਤੁਸੀਂ ਪੀਤਾ ਹੀ ਨਹੀਂ ਹੈ, ਨਾਲ ਹੀ ਚੱਕ ਲਿਆਈਆਂ, ਬਾਹਲੀਆਂ ਖਰਾਬ ਆ ਓਏ। ਉਹਦਾ ਫਿਰ ਨਹੀਂ ਪੀਤਾ, ਇਹਨੂੰ ਮੋੜ ਦੇਣਾ ਸੀ ਵਿਚਾਰੇ ਨੂੰ। ਨਾਲ ਹੀ ਚੱਕ ਲਿਆਈਆਂ ਬੋਤਲ, ਬਾਹਲੀਆਂ ਖਰਾਬ ਆ।
ਮਨਰਾਜ ਲੈ ਸਾਰਾ ਕੁਝ।
ਆਹ ਠੀਕ ਆ, ਪਰ ਇਹ ਵੀ ਇਹ ਵੀ ਠੀਕ ਆ, ਇਹ ਵੀ ਠੀਕ ਆ।
ਦੋਨੋਂ ਤੁਹਾਨੂੰ ਕਿਹੜਾ ਸੋਹਣਾ ਲੱਗਿਆ ਸੀਗਾ?
ਠੀਕ ਆ।
ਮੈਂ ਆਹ ਲਾਈਕ ਕਰਦਾ ਹਾਂ ਜਿਕਰ ਇਹ ਇਹਨਾਂ ਇਹਨਾਂ ਭਾਰਾ ਵੀ
ਤੂੰ ਕਿਉਂ ਲਾਈਕ ਕਰਦਾ ਜੀ? ਕੀ ਸੋਹਣਾ ਹੈਗਾ?
ਤਾਰਾ ਸਿੰਘ, ਤੁਸੀਂ ਕੀ ਲਾਈਕ ਕਰਦੇ ਹੋ ਪੁੱਤ?
ਇਹਦੇ ਚੋਂ ਚਿਕਣਾ ਗੋਲਡ ਜੀ।
ਖੋਲ ਕੇ ਖਾਓ ਫਿਰ, ਖੋਲ ਕੇ।
ਨਿੱਕਾ ਕਹਿੰਦਾ ਤਾਂ ਪ੍ਰਾਈਸ ਕੀ?
ਤਾਰਾ ਸਿੰਘ, ਤੁਸੀਂ ਪੁੱਛਿਆ ਸੀ ਵੀ ਪ੍ਰਾਈਸ ਕਿੰਨਾ ਆ?
ਹਾਂ।
ਕੀ ਪੁੱਛਿਆ ਸੀਗਾ ਤੁਸੀਂ ਪੁੱਤ?
ਅਠਵੰਜਾ ਹਜ਼ਾਰ।
ਹਾਂ।
ਹਜ਼ਾਰ ਅਠਵੰਜਾ।
ਨਹੀਂ ਨਹੀਂ, ਸੌ।
ਤਾਰਾ ਸਿੰਘ, ਤੁਸੀਂ ਕਿਹੜਾ ਲੈ ਕੇ ਦੋਗੇ ਨਾਨੀ ਮਾਂ ਨੂੰ?
ਇਹ ਵਾਲਾ ਪੰਜ ਹਜ਼ਾਰ।
ਇਹ ਕਲਰ ਦਾ ਨਾਮ ਕੀ ਆ?
ਇਹ
ਇਹ ਰੰਗ ਦਾ ਕੀ ਨਾਮ ਹੈ?
ਪਿੰਕ।
ਲਵੈਂਡਰ।
ਹਾਂ, ਇਹ ਲਵੈਂਡਰ ਆ, ਪਰਪਲ, ਬਲੂ।
ਹਾਂ, ਕੀ ਚੱਲ ਜਿਹੜਾ ਕਹੇ।
ਤਾਰਾ ਸਿੰਘ, ਦੱਸੋ ਕਿਹੜਾ ਨਾਈਸ ਆ?
ਇਹ ਵਾਲਾ, ਇਹ ਵਾਲਾ।
ਇਹ ਵਾਲਾ ਨਾਈਸ ਆ।
ਆ ਵਾਲੇ ਵੀ।
ਸੁਣ।
ਹੈਂ?
ਆ ਠੀਕ ਆ।
ਕੱਢ ਲਓ ਜਿਹੜਾ ਸਹੀ ਲੱਗਦਾ।
ਆ ਵੀ ਦੀਦੀ ਉਹਦੇ ਭੈਣ ਭਰਾ ਹੀ ਆ ਉਹਦਾ।
ਮੰਮੀ, ਕੱਢ ਲਾ। ਆਏ।
ਇਹਨਾਂ ਦੇ ਆਊਗਾ ਛੇ ਨੰਬਰ।
ਹਾਂ, ਜਿਹੜਾ ਬੇਬੀ ਸਾਈਜ਼ ਹੈ ਉਹ ਮੇਰੇ।
ਤਾਰਾ, ਗੋਲਡਨ ਜੁੱਤੀ ਲੈਣੀ ਹੈ ਤੂੰ ਹੁਣ?
ਇਹ ਗੋਲਡਨ।
ਜੁੱਤੀ ਵੀ ਗੋਲਡਨ।
ਕਿਹੜਾ ਲੈਣਾ ਪੁੱਤ?
ਤੇ ਰੋਸ਼ ਗਿਆ ਵੀ ਗੋਲਡਨ ਨਹੀਂ ਲੱਗਦਾ।
ਹੈ।
ਹਾਂ, ਇਹ ਤਾਂ ਕਸਟਮਰ ਸਾਈਜ਼ ਹੈ, ਇਹ ਤਾਂ ਬਣਾ ਸਕਦੇ ਆ।
ਦੇਖ ਮਾੜਾ ਜਾ, ਫਿਰ ਫੋਨ ਦਊਂਗਾ ਮੈਂ। ਤੂੰ ਕਿਹਦੇ ਬਾਹਰ ਲਈ ਕੱਪੜੇ ਬਣਾ ਰਿਹਾ? ਮਾਮੀ ਦੇ। ਉੱਥੇ ਸਿੱਧਾ ਹੋ ਕੇ ਖੜ, ਸਿੱਧਾ ਹੋ ਕੇ। ਨਹੀਂ ਉਹਨਾਂ ਨੇ ਕੱਪੜੇ ਨਹੀਂ ਸੀਣੇ ਤੇਰੇ। ਆ ਜਾ।
ਆਹ ਦੇਖ ਲਓ, ਇੱਕ ਆਹ ਨਵਾਂ ਡਿਜ਼ਾਈਨ।
ਤੂੰ ਕਹ ਮੇਰੀ ਅਚਕਨ ਬਣਾ ਦੋ ਹਨਾ ਗੋਲਡਨ ਕਲਰ ਦੀ। ਤਾਰਾ, ਬੋਲ ਕੇ ਮੇਰੀ ਗੋਲਡਨ ਅਚਕਨ ਬਣਾ ਦੋ। ਲਓ ਵੀ, ਮੰਨੇ ਦੀ ਬਾਰੀ ਆ ਗਈ।
ਜਾਂ ਹੱਥ ਲਾ ਕੇ ਦਿਖਾ ਕੇ ਆਓ, ਕਿਹੜਾ ਲੈਣਾ ਮੰਮੀ ਨੂੰ ਦੱਸੋ। ਜਾਂ ਮੰਮੀ ਉੱਥੇ ਜਾ ਕੇ ਬਣਾ ਲਾ।
ਆ ਜਾ, ਆ ਜਾ, ਆ ਜਾ। ਕੱਢ ਲਿਆ ਕਿਹੜਾ ਲੈਣਾ? ਹੱਥ ਲਾ ਕੇ ਦੱਸ ਦੇ। ਵਾਲਾ ਲੈਣਾ? ਆ ਲੈਣਾ ਤੂੰ? ਆ ਲੈ ਕੀਤਾ, ਆ ਲੈ।
ਇਹ ਕੀ ਹੈ? ਲੱਡੂ ਦਾ ਕਲਰ ਆ ਨਹੀਂ ਹੈਗਾ।
ਨਹੀਂ ਹੈਗਾ, ਉਹਨੂੰ ਪਸੰਦ ਆਈ ਹੈ ਨਾ ਵੀ।
ਮੰਮੀ ਯਾਰ ਗਿਆ ਉਹ ਜਗਰਾਮੀ ਦਿੱਤੇ ਹੋਏ ਇਹਨਾਂ ਦਾ ਮੇਚਾ ਲਓ, ਅਸੀਂ ਹੋਰ ਬਣਾ ਲਵਾਂਗੇ।
ਕਿਹੜਾ ਲੈਣਾ ਤਾਰੇ? ਹੱਥ ਲਾ ਕੇ ਦੱਸ ਦੋ ਉੱਠ ਕੇ। ਚਲੋ, ਹੱਥ ਲਾ ਕੇ ਦੱਸੋ ਅੰਕਲ ਨੂੰ ਕਿਹੜਾ ਤਾਰੇ ਨੇ ਲੈਣਾ। ਗੋਲਡਨ ਤੇ ਆਪੇ ਮੰਨੇ ਨੂੰ ਕੱਢਣ ਦੇ ਜਿਹੜਾ ਉਹਦਾ ਫੇਵਰੇਟ ਆ।
ਯੈਲੋ ਲੈਣਾ ਇਹਨੂੰ।
ਨਹੀਂ, ਇਹ ਵਾਲਾ।
ਚਲੋ ਤਾਰਾ ਸਿੰਘ, ਆ ਜਾਓ ਹੁਣ, ਮੇਜ਼ਰਮੈਂਟ ਦੇ ਦਿਓ ਬਈ।
ਕਿਹੜਾ ਆ ਬੇਟਾ?
ਆ।
ਆਹ ਦੇਖ ਲਓ ਮੰਮੀ ਨੂੰ ਤਾਂ।
ਮੰਮਾ, ਤਾਈ ਕਰ ਮੈਂ ਕੱਢਿਆ।
ਹਾਂ, ਆਹ ਸੋਹਣਾ ਮੰਨਾ।
ਆ ਗਈ।
ਤੂੰ ਪਿੰਕ ਕੱਢਿਆ ਕਿਹਦੇ ਵਾਸਤੇ?
ਭਰਾਵਾ, ਪਿੰਕ ਪਿੰਕ ਤਾਂ ਸਾਰੇ ਰਿਸੈਪਸ਼ਨ ਪਾਰਟੀ ਸਾਰਾ ਕੁਝ ਪਿੰਕ ਹੀ ਆ।
ਮੰਮਾ ਵਾਸਤੇ। ਆ ਜ਼ਿਆਦਾ ਸੋਹਣਾ ਸਕਾਈ।
ਆ ਵੀ ਆ ਵੀ ਠੀਕ ਆ।
ਡੈਡੀ ਦੀ ਪੱਗ ਨਹੀਂ ਮਿਲਣੀ ਇਹਦੇ ਨਾਲ। ਉਹ ਡੈਡੀ ਆ ਮਾਊਸ ਜੇ ਕਲਰ ਦੀ ਬੰਨ ਲੈਣ ਉਹ ਵਾਲੀ ਜੈਕਟ ਦੇ ਨਾਲ।
ਸਕਾਈ ਬਲੂ ਨਹੀਂ ਚੱਲਣੀ। ਹਾਂ
ਕਿੰਨੇ ਦਾ ਪਊਗਾ?
ਮੰਨਾ ਨੋ ਨੋ, ਇੰਨਾ ਡਾਰਕ ਨਹੀਂ ਨਾਨੀ ਨੇ ਪਾਉਣਾ। ਰੈੱਡ ਕੱਢਣ।
ਮੈਨੂੰ ਪਤਾ ਹੈ।
ਮਾਮੀ ਨੇ ਤਾਂ ਲੈ ਲਿਆ।
ਇਹ ਵਾਲਾ ਸੋਹਣਾ।
ਹੈ?
ਇਹ ਵਾਲਾ ਹੈ।
ਉਧਰ
ਇਹ ਨਾਨੀ ਨੂੰ ਇਹ ਲੈਣਾ?
ਹਾਂ।
ਉਹ,
ਨਾ, ਤੁਹਾਡੇ ਵਾਸਤੇ ਦੇਖ ਰਿਹਾ।
ਮੰਮਾ ਲਈ ਦੇਖ ਰਹੇ ਹੋ
ਆ ਵੀ ਠੀਕ ਆ।
ਵੀਰੇ? ਆਹ ਕਲਰ ਨਾ ਦਿਖਾਈ, ਇਹ ਤਾਂ ਪਿਸਤਾ ਜਿਹਾ।
ਇਹ ਰਹਿਣ ਦੋ, ਪਿਸਤਾ ਜਿਹਾ। ਹਾਂ, ਸੋਹਣਾ ਨਾਲ
ਆ ਵਾਲਾ ਦੇਖਿਓ।
ਤੂੰ ਦੱਸ ਮੰਮੀ ਨੂੰ ਆ ਲਈਏ? ਡੈਡੀ ਇਹੋ ਜੀ ਭਾਵੇਂ ਮਾਊਸ ਜੀ ਪੱਗ ਨੂੰ।
ਆ ਲਾ ਦੋ। ਬਾ ਉਹਦੇ ਨਾਲ ਚੱਲਣੀ ਮਾਊਸ।
ਤੁਹਾਡੀ ਜੈਕਟ ਨਾਲ ਚੱਲ ਜਾਣਾ ਤੇਰੀ ਜੈਕਟ।
ਆ ਕੀ ਕਰੀ ਜਾਂਦੇ ਆ ਦੋਨੇ?
ਤਾਰਾ ਸਿੰਘ ਮਾਨ, ਉਹ ਮਨਰਾਜ ਸਿੰਘ ਮਾਨ।
ਚੱਲ ਬਈ, ਮੇਜ਼ਰਮੈਂਟ ਨੂੰ।
ਪੱਕਾ ਨੋਟ ਕਰ ਲਓ ਹੁਣ ਮੇਜ਼ਰਮੈਂਟ ਆਪਦੇ ਕੋਲੇ ਨਾ, ਕਈ ਵਾਰ ਸਾਨੂੰ ਕੋਈ ਹੋਰ ਚੀਜ਼ ਵੀ ਨਹੀਂ।
ਗੋਲਡਨ ਕੁੱਤਾ ਪਜਾਮੇ ਦੀ, ਗੋਲਡਨ ਕੁੱਤਾ ਪਜਾਮਾ ਪਾਊਡਾ। ਚੱਲ ਚੱਲ।
ਤਾਰਾ ਸਿੰਘ ਮਾਨ।
ਹਾਂਜੀ।
ਉਹ ਵੱਡੇ ਵਾਲਾ ਮਨ ਮਨਰਾਜ ਸਿੰਘ ਮਾਨ।
ਹਾਂਜੀ, ਤਾਰਾ ਸਿੰਘ।
ਪਤਾ ਲੱਗੀ।
ਇਹਦੀਆਂ ਅਸੀਂ ਤੁਹਾਡੇ ਤੋਂ ਪੈਂਟਾਂ ਵੀ ਬਣਵਾਵਾਂਗੇ ਨਾ, ਕਿ ਇਹਦੀਆਂ ਸਕੂਲ ਯੂਨੀਫਾਰਮ ਦੀਆਂ। ਇਹਦਾ ਉੱਥੇ ਦੇ ਅਕੋਰਡਿੰਗ ਸਾਈਜ਼ ਇਹਨੂੰ ਵੱਡਾ ਵੱਡਾ ਹੁੰਦਾ ਹੈਗਾ ਤਾਂ ਵਿਚਾਰਾ ਪੰਜ ਸਾਲ ਦਾ ਹੀ ਆ ਹਜੇ। ਆਹ ਦੇਖਿਓ ਕਿੰਨਾ ਹੈਗਾ, ਮੈਨੂੰ ਲੱਗਦਾ ਅਲੱਗ ਅਲੱਗ ਹੁੰਦਾ। ਅੰਦਰ ਲਿਖਿਆ ਹੋਣਾ ਮੰਨਾ ਮੰਨਾ ਅੰਦਰ ਬਾਰਾਂ।
Twelve.
ਪੰਜਾਬੀ ਸੂਟ ਦੇ ਅਕੋ- ਪੰਜਾਬੀ ਜੁੱਤੀ ਦੇ ਅਕੋਰਡਿੰਗ ਤਾਂ ਘੱਟ ਹੁੰਦਾ ਥੋੜਾ ਨੰਬਰ ਨਾ।
ਹੂੰ ਡਾਂਸ ਕਰੀ ਹੋਈ ਵਾਲਾ। ਨਾ ਨਾ ਨਾ।
ਆ ਲਓ ਤਾਂ ਆਪਣਾ।